MLA ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੁਛ ਕੁ ਦਿਨਾਂ 'ਚ ਹੀ, ਇਹ ਲੰਬੀ ਗੱਲ ਨਹੀਂ ਵੀ ਮਹੀਨੇ 'ਚ ਵੀ ਉਹ ਕਰ ਸਕਦੇ ਆ। ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਨੂੰ ਵੀ ਮੇਰੇ ਵੱਲੋਂ ਰਿਕੁਐਸਟ ਆ। ਅੱਗੇ ਵੀ ਮੈਂ ਮੈਂ ਲਿਖਤੀ ਤੌਰ ਤੇ ਬਹੁਤ ਵਾਰੀ
ਨਿੱਜੀ ਤੌਰ ਤੇ ਉਹ ਕਹਿ ਰਹੇ ਆ ਵੀ ਸਾਡੇ ਸਾਨੂੰ ਕਹਿੰਦੇ ਨਹੀਂਗੇ ਪ੍ਰਧਾਨ ਜੀ, ਜੇ ਉਹ ਸਾਨੂੰ ਕਹਿਣ ਰਲ ਮਿਲ ਕੇ, ਜਿਹੜਾ ਆਪਣਾ ਚਲੋ ਦੋ ਧੜੇ ਹੈਗੇ ਆ, ਦੋ ਧੜੇ ਬਣ ਗਏ ਆ, ਤੇ ਕਿਤੇ ਗਏ ਆ ਨਿੱਜੀ ਤੌਰ ਤੇ ਵੀ ਆਪਾਂ ਜਾ ਕੇ ਮਿਲਿਆ ਵੀ ਹੱਲ ਹੋ ਜਾਵੇ?
ਨਹੀਂ, ਆ ਹੁਣ ਨਿੱਜੀ ਤੌਰ ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਉਹ ਸੁਣ ਹੀ ਰਹੇ ਆ।
ਜੀ। ਜੀ।
ਜੇ ਫੇਰ ਵੀ ਉਹਨਾਂ ਨੂੰ ਲੱਗਦਾ ਵੀ ਮੈਂ ਕਿਸੇ ਵੀ ਤਰੀਕੇ ਵੀ ਉਹਨਾਂ ਕੋਲੇ ਜਾ ਕੇ ਉਹਨਾਂ ਦਾ ਕੋਈ ਈਗੋ ਸੈਟੀਸਫਾਈ ਹੁੰਦਾ, ਤਾਂ ਮੈਂ ਉਹ ਜਾਣ ਨੂੰ ਤਿਆਰ ਹਾਂ ਜੀ, ਉਹ ਜਦੋਂ ਮਰਜ਼ੀ ਮੈਨੂੰ
ਜੀ।
ਅਸੀਂ ਅਸੀਂ ਸਾਡੇ ਉਹ ਮੈਂ ਆਪ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ, ਸਾਰਾ ਕੁਝ ਛੱਡ ਕੇ ਸ਼ਹਿਰ ਦੀ ਡਿਵੈਲਪਮੈਂਟ ਲਈ, ਉਹ ਵੀ ਸਾਡੇ ਹਾਊਸ ਦਾ ਚੌਵੀਵਾਂ ਮੈਂਬਰ ਨੇ।
ਕੋਈ ਕਹੇ।
ਅਸੀਂ ਮੈਂ ਹੱਥ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਵਾਰਡ ਦੀ ਡਿਵੈਲਪਮੈਂਟ ਦੇ ਕੰਮ ਚੱਲਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਆ, ਸਾਡੇ ਮੂਹਰੇ ਲੱਗ ਕੇ ਕੰਮ ਕਰਵਾਉਣ।
ਕੌਂਸਲਰ ਜਾਂ ਪ੍ਰਧਾਨ ਅਫਸਰ ਨਹੀਂ ਪੂਰੇ ਕਰ ਸਕਦਾ ਇੱਥੇ ਕਮੇਟੀ 'ਚ, ਉਹ MLA ਸਾਹਿਬਾਂ ਹੀ ਕਰ ਸਕਦੀ, ਕਿਉਂਕਿ ਸਰਕਾਰ ਉਹਨਾਂ ਦੀ ਆ।
Because government the part.
ਕਾਫੀ ਸਾਲਾਂ ਤੋਂ ਇੱਥੇ ਸਟਾਫ ਨਹੀਂ ਪੂਰਾ। ਜਿੰਨਾ ਚਿਰ ਸਟਾਫ ਪੂਰਾ ਨਹੀਂ ਹੁੰਦਾ, ਉਨਾ ਚਿਰ ਕੋਈ ਵੀ ਆਪਾਂ ਨਾ ਤਾਂ ਕੋਈ ਉਹ ਬਣਨਾ, ਐਸਟੀਮੇਟ ਬਣਨਾ, ਨਾ ਕੋਈ ਵਿਕਾਸ ਦਾ ਕੰਮ ਹੋਣਾ, ਜਦੋਂ ਅਫਸਰ ਹੀ ਹੈ ਨਹੀਂ।
ਸਮੱਸਿਆ ਨੂੰ ਲੈ ਕੇ ਜਗਰਾਉਂ ਸ਼ਹਿਰ ਦੇ ਵਿੱਚ ਜੋ ਚਰਚਾ ਹੋ ਰਹੀ ਹੈ, ਉਸ ਸੰਬੰਧ ਦੇ ਵਿੱਚ ਅੱਜ ਨਗਰ ਕੌਂਸਲ ਦੇ ਵਿੱਚ ਕੌਂਸਲਰਾਂ ਵੱਲੋਂ ਮੀਟਿੰਗ ਕੀਤੀ ਗਈ ਸੀ ਤੇ ਉਸ ਗੱਲਬਾਤ ਨੂੰ ਪੂਰੀ ਨੂੰ ਜਾਣਦੇ ਹੈਗੇ ਆ। ਪ੍ਰਧਾਨ ਜੀ ਆਪਣੇ ਨਾਲ ਹੈਗੇ ਜਿੰ- ਜਤਿੰਦਰਪਾਲ ਰਾਣਾ ਜੀ ਨਾਲ ਵੀ ਕੀ ਇਸ ਦਾ ਹੱਲ ਹੋਇਆ ਹੈਗਾ, ਕੀ ਮੀਟਿੰਗ ਦੇ ਵਿੱਚ ਚਰਚਾ ਹੋਈ। ਹਾਂਜੀ ਪ੍ਰਧਾਨ ਜੀ। ਜੀ।
ਇਹ ਅੱਜ ਮੀਟਿੰਗ ਸੀ ਜੀ, ਇੱਕ ਤਾਂ ਇਹ ਸਾਡੀ ਮੀਟਿੰਗ ਪੈਂਡਿੰਗ ਸੀਗੀ ਤੇ ਇੱਕ ਉਹ ਰੱਖੀ ਗਈ ਸੀ, ਇੱਕ ਬਜਟ ਦੀ ਮੀਟਿੰਗ ਸੀ।
ਜੀ। ਜੀ।
ਤੇ ਅੱਜ ਕੂੜੇ ਬਾਰੇ ਡਿਟੇਲ 'ਚ ਡਿਸਕਸ਼ਨ ਹੋਈ ਸੀ ਤੇ ਉੱਥੇ ਚਲੋ ਹੋਰ ਵੀ ਗੱਲਾਂ ਹੋਈਆਂ ਤੇ ਅਸੀਂ ਉਹਦੇ ਬਾਰੇ ਇੱਕ ਜਗ੍ਹਾ ਦੀ ਵੀ ਗੱਲ ਕੀਤੀ ਆ ਵੀ ਜਗ੍ਹਾ ਲੈਣ ਬਾਰੇ ਵੀ, ਕਿਉਂਕਿ ਉਹ ਪ੍ਰਧਾਨ ਨਹੀਂ ਲੈ ਸਕਦਾ ਜਾਂ ਸਾਡੀ ਬਾਡੀ ਹਾਊਸ ਨਹੀਂ ਲੈ ਸਕਦਾ, ਇਹ ਸਾਡੇ ਤੋਂ ਸੈਂਟਰੀ ਡਿਪਾਰਟਮੈਂਟ ਮੰਗ ਕਰੂਗਾ ਜਗ੍ਹਾ ਦੀ ਤੇ ਈਓ ਉਸ ਜਗ੍ਹਾ ਨੂੰ ਕੋਈ ਚਿੰਨ੍ਹਤ ਕਰਕੇ ਉਹ ਆਪਾਂ ਨੂੰ ਹਾਊਸ ਨੂੰ ਕਹੂਗਾ ਤੇ ਉਹ ਫੇਰ ਉਹਦੀ ਅੱਗੇ ਪ੍ਰੋਸੈਸ ਚੱਲ ਸਕਦਾ।
ਜੀ। ਜੀ।
ਉਹ ਅੱਜ ਉਹਦੇ ਬਾਰੇ ਵੀ ਡਿਟੇਲ 'ਚ ਗੱਲ ਹੋਈ ਆ। ਇੱਕ ਮੈਂ ਕਈ ਦਿਨ ਤੋਂ ਜਿਹੜਾ ਕੂੜਾ ਚੁਕਵਾ ਰਿਹਾ ਸੀ, ਉਹ ਵੀ ਕੁਛ ਰਾਜਨੀਤਿਕ ਸਾਜ਼ਿਸ਼ ਲਾ ਲਓ ਜਾਂ ਕਿਵੇਂ ਵੀ, ਉਹ ਉਹਨਾਂ ਨੂੰ ਵੀ ਡਰਾ ਦਿੱਤਾ ਗਿਆ, ਉਹ ਵੀ ਬੰਦੇ ਸਾਡੇ ਜਵਾਬ ਦੇ ਕੇ ਤੇ ਕਾਫੀ ਗੱਲਾਂ ਅੱਜ ਉਹ ਅੰਦਰ ਚਰਚਾ ਹੋਈ ਆ।
ਜੀ।
ਤੇ ਇੱਕ ਮੇਨ ਗੱਲ ਜਿਹੜਾ ਸਾਰੇ ਸ਼ਹਿਰ 'ਚ ਹੀ ਸੀਗਾ ਵੀ ਇਹ ਸ਼ਹਿਰ ਦੇ ਮੱਥੇ ਤੇ ਕਲੰਕ ਆ, ਜਿਹੜਾ ਇੱਥੇ ਝਾਂਸੀ ਚੌਂਕ ਟੈਂਕੀ ਦੇ ਥੱਲੇ ਡੰਪ ਸੀਗਾ, ਉਹ ਅਸੀਂ ਬੰਦ ਕਰਵਾਇਆ ਜੀ।
ਡੰਪ ਜਿਹੜਾ ਹੈਗਾ। ਜੀ।
ਉਹ ਕੋਈ ਮੈਨੂੰ ਕਹਿਣ 'ਚ ਹਰਜ ਨਹੀਂ। ਉਹਦੇ 'ਚ ਮੇਜਰ ਪ੍ਰੋਬਲਮ ਉਹ 'ਚ ਇਹ ਪ੍ਰੋਬਲਮ ਨਹੀਂ ਵੀ ਉਹ ਲੋਕਾਂ ਦਾ ਕੋਈ ਰੋਸ ਆ, ਲੋਕਾਂ ਦਾ ਰੋਸ ਤਾਂ ਹੈਗਾ ਹੀ ਹੈਗਾ, ਪਰ ਉੱਥੇ ਪਾਣੀ ਦੀ ਟੈਂਕੀ ਬਿਲਕੁਲ ਨਾਲ ਹੈ ਜੀ, ਔਰ ਪਾਣੀ ਦੀ ਟੈਂਕੀ ਦਾ ਜਿਹੜਾ ਬਲਬ ਹੁੰਦਾ ਇੱਕ, ਉਹ ਉਸ ਜਿੱਥੇ ਕੂੜਾ ਸਿੱਟਦੇ ਉਸ ਜਗ੍ਹਾ ਤੇ ਆ।
ਜੀ। ਜੀ। ਜੀ।
ਮੈਂ ਪਹਿਲਾਂ ਵੀ ਲਿਖਤੀ ਤੌਰ ਤੇ ਇਹੀ, ਅੱਜ ਜਦੋਂ ਮੈਨੂੰ ਝੂਠੀ ਸ਼ਿਕਾਇਤ ਤੇ ਡਿਸਮਿਸ ਕੀਤਾ ਗਿਆ ਸੀ, ਮੈਂ ਉਸ ਤੋਂ ਪਹਿਲਾਂ ਵੀ ਇਹ ਲਿਖਤੀ ਤੌਰ ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਜਿਹੜਾ ਵੀ ਇਹ ਪਾਣੀ ਦੂਸ਼ਿਤ ਹੋ ਸਕਦਾ ਪਾਣੀ ਦੀ ਟੈਂਕੀ ਨੇੜੇ ਹੋਣ ਕਰਕੇ, ਵੀ ਇੱਥੇ ਕੂੜਾ ਨਾ ਸਿੱਟਿਆ ਜਾਵੇ।
ਜੀ। ਜੀ।
ਚਲੋ, ਉੱਥੇ ਤੇ ਕਲੰਕ ਸੀ ਉਹ। ਅੱਜ ਉਹਦੇ ਤੇ ਡਿਸਕਸ਼ਨ ਹੋਈ ਸੀ, ਥੋੜੀ ਰਾਜਨੀਤੀ ਵੀ ਹੋ ਰਹੀ ਸੀ ਵੀ ਨਹੀਂ ਜੀ, ਉਹ ਸੈਕੰਡਰੀ ਪੁਆਇੰਟ ਚਲਾਏ ਜਾਣ। ਈਓ ਵੀ ਕਹਿ ਰਿਹਾ ਸੀ ਵੀ ਮੈਂ ਬੰਦ ਨਹੀਂ, ਪਰ ਉਹ ਇੱਕ ਜੈਨੂਅਨ ਰੀਜ਼ਨ ਆ ਤੇ ਉਹ ਇਦਾਂ ਹੀ ਰਹੂਗਾ, ਕਿਉਂਕਿ ਇਹ 'ਚ ਪਾਣੀ ਜਿਹੜਾ ਅਹ, ਆਪਣੀ ਮੁੱਖ ਲੋੜ ਆ, ਵੀ ਉਹ ਜੇ ਉਹੀ ਪ੍ਰਦੂਸ਼ਿਤ ਹੋ ਗਿਆ ਤਾਂ ਫਿਰ ਆਪਾਂ ਹੋਰ ਆਪਾਂ ਕੋਈ ਚੀਜ਼ ਕੀ ਕਰ ਸਕਦੇ?
ਜੀ। ਪ੍ਰਧਾਨ ਜੀ, ਦੇਖੋ ਅ, ਸ਼ਹਿਰ ਜਿਹੜੇ ਵਾਸੀ ਹੈਗੇ ਆ, ਉਹਨਾਂ ਦਾ ਕੋਈ ਡਾਊਟਫੁਲ ਹੈਗਾ ਵੀ ਜੋ ਜਗ੍ਹਾ ਦੀ ਕੋਈ ਚਰਚਾ ਹੋ ਰਹੀ ਵੀ ਚਾਰ ਕਿੱਲੇ ਕਿਤੇ ਪਏ ਹੈਗੇ ਆ, ਵੀ ਉਹ ਪ੍ਰਧਾਨ ਜੀ ਵੀ ਉਹ ਲੈ ਨਹੀਂ ਰਹੇ ਜਾਂ ਈਓ ਨਹੀਂ ਕੁਛ ਉਹਦੇ ਵਿੱਚ ਅ, ਕਰਦੇ ਪਏ, ਉਹਦਾ ਕੀ ਹੈਗਾ ਜੀ?
ਨਹੀਂ ਨਹੀਂ ਜੀ, ਉਹਦੇ 'ਚ ਸਾਡੇ ਐਕਚੁਅਲੀ ਹਾਊਸ ਕੋਲੇ ਕੋਈ ਜਗ੍ਹਾ ਲੈਣ ਦੀ ਪਾਵਰ ਨਹੀਂ ਗੀ।
ਕਲੀਅਰ ਕਰੋ। ਜੀ।
ਉਹ ਸੈਂਟਰੀ ਡਿਪਾਰਟਮੈਂਟ ਨੇ ਸਾਨੂੰ ਲਿਖ ਕੇ ਦੇਣਾ ਵੀ ਸਾਡੇ ਕੋਲੇ ਜਗ੍ਹਾ ਨਹੀਂ ਗੀ।
ਜੀ।
ਉਹ ਅੱਗਿਓਂ ਰਿਪੋਰਟ ਹੋ ਕੇ ਸਾਨੂੰ ਉਹ ਹਾਊਸ 'ਚ ਕਹਿਣਗੇ ਵੀ ਮਤਾ ਰੱਖੋ, ਅਸੀਂ ਤਿਆਰ ਹਾਂ।
ਜੀ।
ਉਹਤੇ ਵੀ ਜਗ੍ਹਾ, ਅੱਜ ਜਗ੍ਹਾ ਤੇ ਵੀ ਚਰਚਾ ਹੋਈ ਆ, ਇੱਕ ਫਰਦ ਵੀ ਅ, ਦਿੱਤੀ ਗਈ ਆ ਅੰਦਰ ਕਿਸੇ ਨੂੰ, ਉਹ ਈਓ ਨੂੰ ਸੌਂਪਤੀ।
ਈਓ ਨੂੰ।
ਈਓ ਨੂੰ ਇਹ ਰਿਕੁਐਸਟ ਕੀਤੀ ਆ ਵੀ ਇਹਨੂੰ ਇੱਕ ਦਿਨ, ਦੋ ਦਿਨ ਜ਼ਿਆਦਾ ਤੋਂ ਜ਼ਿਆਦਾ ਲਾ ਕੇ ਇਹਨੂੰ ਕਾਗਜ਼ਾਂ ਨੂੰ ਚੰਗੀ ਤਰ੍ਹਾਂ ਘੋਖ ਕੇ, ਫਾਈਨਲਾਈਜ਼ ਕਰਕੇ, ਜੋ ਵੀ ਰਿਪੋਰਟ ਬਣਾਉਣੀ ਆ ਬਣਾ ਕੇ, ਵੀ ਜਿੱਥੇ ਵੀ ਮੇਰੇ ਸਾਈਨਾਂ ਦੀ ਲੋੜ ਆ ਜਾਂ ਹਾਊਸ ਦੀ ਲੋੜ ਆ, ਉਹ ਕਰਾ ਕੇ ਵੀ ਜੇ ਜਗ੍ਹਾ ਆਪਾਂ ਨੂੰ ਕੂੜਾ ਸਿੱਟਣ ਲਈ ਅਵੇਲੇਬਲ ਹੁੰਦੀ ਆ ਤਾਂ ਉਹ ਆਪਾਂ ਉਹਨੂੰ ਜਲਦ ਤੋਂ ਜਲਦ ਦੁਬਾਰਾ ਮੀਟਿੰਗ।
ਜੀ। ਜੀ। ਜੀ।
ਉਹ ਈਓ ਕਹਿੰਦਾ ਮੈਂ ਕਾਗਜ਼ ਚੈੱਕ ਕਰ ਲੈਣਾ ਤੇ ਉਹ ਦੇਖਦੇ ਆ, ਉਹ ਵੀ ਆਪਾਂ ਜਲਦ ਜੇ ਉਹੀ।
ਜੀ। ਜਿਹੜੇ ਜਿਹੜੇ ਜਗਰਾਉਂ ਦੇ ਵਿੱਚ ਜਿਹੜੇ ਡੰਪ ਮਤਲਬ ਸੈਕੰਡਰੀ ਜੋ ਬੰਦ ਕੀਤੇ ਸੀਗੇ, ਚਲੋ ਹੁਣ ਚਾਲੂ ਹੈ, ਚਾਲੂ ਕਰ ਦਿੱਤੇ ਗਏ ਜੀ। ਇੱਕ ਮੇਨ ਹੈਗਾ ਚਲੋ ਝਾਂਸੀ ਰਾਣਾ ਜਿਹੜਾ ਬੰਦ ਕੀਤਾ ਹੈਗਾ, ਤੇ ਇੱਕ ਜਿਹੜਾ ਰੌਲਾ ਪੈ ਰਿਹਾ ਸੀ ਲੋਹੜ ਸਾਹਿਬ ਵਾਲਾ ਛੇ ਨੰਬਰ ਵਾਰਡ ਵਾਲਾ, ਹੁਣ ਦੇ ਬਾਕੀ ਦੇ ਜੀ ਚਾਲੂ ਮਤਲਬ ਕਰਨੇ ਹੈਗੇ ਜਾਂ ਕੀ ਹੈਗਾ ਉਹਦਾ?
ਨਹੀਂ ਜੀ, ਇਹ 'ਚ ਐਕਚੁਅਲੀ ਗੱਲ ਇਹ ਤੇ ਸਿਆਸਤ ਹੋ ਰਹੀ ਆ।
ਜੀ।
ਜਿਹੜਾ ਲੋਹੜ ਸਾਹਿਬ ਵਾਲਾ, ਉਹ ਐਕਚੁਅਲੀ ਡੰਪ ਨਹੀਂ ਗਾ, ਉਹ ਛੱਪੜ ਆ।
ਅੱਛਾ ਜੀ। ਛੱਪੜ ਹੈਗਾ ਜੀ।
ਛੱਪੜ ਦਾ ਸਾਨੂੰ ਆਲਰੇਡੀ ਛੱਪੜ ਦਾ ਬਹੁਤ ਜ਼ਿਆਦਾ ਜੁਰਮਾਨਾ ਹੋਇਆ, ਜਿਹੜਾ ਭੱਦਰਕਾਲੀ ਕੋਲੇ ਛੱਪੜ ਸੀ ਵੀ ਉਹਨੂੰ ਅਸੀਂ ਸਾਫ਼ ਕਰਾ ਰਹੇ ਹਾਂ।
ਜੀ।
ਉਵੇਂ ਇਹ ਵੀ ਛੱਪੜ ਨੂੰ ਸਾਫ਼ ਕਰਾਉਣ ਲਈ ਇਹਦੇ ਬਜਟ ਪਾਸ ਹੋਇਆ ਹੋਇਆ, ਜਿਹ 'ਚੋਂ ਕੁਝ ਪੈਸੇ ਖਰਚੇ ਵੀ ਹੋਏ ਆ, ਪਰ ਉੱਥੇ ਕੂੜਾ ਜਿਹੜਾ ਕੱਢ ਕੇ ਲਾਇਆ ਤੇ ਕੁਛ ਸ਼ਹਿਰ ਦਾ ਕੂੜਾ ਵੀ ਉੱਥੇ ਸਿੱਟੀ ਗਏ ਇਹ ਮਨਾ ਕਰਨ ਦੇ ਬਾਵਜੂਦ ਵੀ ਕੁਛ ਲੋਕ ਸਿੱਟੀ ਗਏ ਜਾਂ ਜਿਹਦਾ ਦਿਲ ਕਰਦਾ ਹੈ ਨਾ ਕੋਈ, ਉਹ ਡੰਪ ਨਹੀਂ ਗਾ ਉੱਥੇ ਤਾਂ ਉਹ ਕੂੜਾ, ਉਹ ਛੱਪੜ ਆ, ਉਹ ਛੱਪੜ ਦੀ ਸਫਾਈ ਹੋਣੀ ਹੋਣੀ ਹੈ ਜੀ, ਉਹ ਡੰਪ ਨਹੀਂ ਗਾ।
ਜੀ। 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 ਉਹ ਛੱਪੜ ਹੈਗਾ ਜੀ। ਠੀਕ ਹੈ ਜੀ।
ਬਾਕੀ ਜਿਹੜੇ ਡੰਪ ਆ, ਡੰਪ ਕੋਈ ਵੀ ਡੰਪ ਤੇ ਤਾਂ ਐਨਜੀਟੀ ਡੰਪ ਤੇ ਕੂੜਾ ਸਿੱਧਾ ਕੂੜਾ ਨਹੀਂ ਸਿੱਟਿਆ ਜਾ ਸਕਦਾ, ਉਹਨੂੰ ਸੈਗਰੀਗੇਟ ਹੀ ਕਰਕੇ ਕਿਤੇ ਵੀ ਉਹ ਸੈਗਰੀਗੇਸ਼ਨ ਲਈ ਇਕੱਠਾ ਕਰ ਸਕਦੇ।
ਠੀਕ ਹੈ।
ਉਹਦੇ ਲਈ ਪਹਿਲਾਂ ਵੀ ਅਹ, ਕੋਸ਼ਿਸ਼ ਹੋਈ, ਇੱਥੇ ਸਬਜ਼ੀ ਮੰਡੀ 'ਚ ਸਾਡੀ ਜਗ੍ਹਾ ਪਈ ਕਾਫੀ ਤੇ ਉਹਦੀਆਂ ਗਲਤ ਆ, ਅ, ਜੈਨ ਸਕੂਲ ਦੇ ਬਿਲਕੁਲ ਆਪੋਜ਼ਿਟ ਉਹ ਬੇਸਿਕਲੀ ਉਹ ਵੀ ਛੱਪੜ ਹੀ ਆ, ਪਰ ਉਹ ਸਾਰਾ ਛੱਪੜ ਪੂਰ ਕੇ ਉਹ ਉੱਥੇ ਜਗ੍ਹਾ ਕਾਫੀ ਸਾਡੀ ਪਈ ਆ, ਉਹ ਗਲਤ ਰਜਿਸਟਰੀਆਂ ਹੋਈਆਂ ਹੋਈਆਂ।
ਜੀ। ਜੀ।
ਉਹਦੀ ਅ, ਤਿੰਨ ਮੈਂਬਰੀ ਪਾਸ 'ਚ ਉੱਤੇ ਤਿੰਨ ਮੈਂਬਰੀ ਕਮੇਟੀ ਵੀ ਬਣੀ ਸੀ, ਜਿਹਨੇ ਰਿਪੋਰਟ ਕੀਤੀ ਸੀ ਵੀ ਇਹ ਰਜਿਸਟਰੀਆਂ ਗਲਤ ਹੋਈਆਂ ਹੋਈਆਂ, ਵੀ ਇਹਨੂੰ ਕਰਕੇ ਇਹਨੂੰ ਅ, ਖਾਰਜ ਕਰਵਾ ਕੇ ਇਹਦੀ ਖਾਲੀ ਜਗ੍ਹਾ ਵੀ ਪਈ ਆ ਉੱਥੇ, ਵੀ ਇਹਦੀ ਚਾਰ ਦੀਵਾਰੀ ਕੀਤੀ ਜਾਵੇ।
ਜੀ। ਜੀ।
ਬਾਰ-ਬਾਰ ਇਹੀ ਗੱਲ ਕਹਿ ਰਹੇ ਆ ਵੀ ਉਹ ਜਗ੍ਹਾ ਸਾਡੇ ਕੋਲੇ ਫਾਲਤੂ ਪਈ ਆ, ਵੀ ਉੱਥੇ ਕੂੜਾ ਡੰਪ ਨਹੀਂ ਬਣਾਉਣਾ, ਉੱਥੇ ਬਿਲਕੁਲ ਸੈਗਰੀਗੇਟ ਕਰਨ ਲਈ ਵੀ ਜੇ ਪੰਜ ਟਰਾਲੀਆਂ, ਛੇ ਟਰਾਲੀਆਂ, ਦਸ ਟਰਾਲੀਆਂ ਜੇ ਆਉਂਦੀਆਂ ਤੇ ਉੱਥੇ ਸਿਆਸਤ ਹੋ ਰਹੀ ਆ ਵੀ ਜੀ ਮੰਦਰ ਆ ਜੀ ਨੇੜੇ ਫਲਾਂ, ਉੱਥੇ ਕੋਈ ਮੰਦਰ ਨਹੀਂ ਨੇੜੇ ਜੀ।
ਜੀ। ਜੀ।
ਸਕੂਲ ਵੀ ਜਿੱਥੇ ਜਗ੍ਹਾ ਸ- ਕੂੜਾ ਅਸੀਂ ਸੈਗਰੀਗੇਟ ਕਰਨ ਲਈ ਕਹਿ ਰਹੇ ਹਾਂ, ਸਕੂਲ ਵੀ ਬਹੁਤ ਦੂਰ ਆ।
ਜੀ। ਜੀ।
ਪਰ ਫਿਰ ਜਿਹੜਾ ਸ਼ਹਿਰ ਦਾ ਕੂੜਾ ਜੇ ਘਰਾਂ 'ਚ ਪਿਆ ਵਾ, ਜੇ ਉੱਥੇ ਜਾ ਕੇ ਸੈਗਰੀਗੇਟ, ਡੰਪ ਲਾਉਣ ਨੂੰ ਬਿਲਕੁਲ ਨਹੀਂ ਮੈਂ ਕਹਿੰਦਾ ਕਿਤੇ ਵੀ, ਜੇ ਉੱਥੇ ਸੈਗਰੀਗੇਟ ਹੋ ਜਾਊਗਾ, ਸ਼ਹਿਰ ਦਾ ਵਿਚਾਲਾ ਵਾ, ਉੱਥੇ ਕੋਈ ਦੁਕਾਨਾਂ ਨਹੀਂ, ਕਬਜ਼ੇ ਆ ਸਿਰਫ।
ਜੀ। ਜੀ। ਜੀ।
ਉਹ ਕਬਜ਼ੇ ਛੁਡਾ ਕੇ ਜੇ ਅਸੀਂ ਕਬਜ਼ੇ, ਸਾਡੇ ਹਿਮਾਂਸ਼ੂ ਜੀ ਬੈਠੇ ਆ ਵਕੀਲ ਸਾਹਿਬ, ਇਹਨਾਂ ਨੇ ਵੀ ਕਾਫੀ ਰੌਲਾ, ਮਿੱਛੀ ਜੀ ਨੇ ਕਾਫੀ ਰੌਲਾ ਪਾਇਆ ਇਸ ਗੱਲ ਦਾ ਵੀ ਜਦੋਂ ਤਾਂ ਆਪਾਂ ਜਿਹੜੇ ਡਰੱਗ ਪੈਡਲਰ ਸੀ ਉਹਨਾਂ ਦੀ ਜਗ੍ਹਾ ਤੇ ਪੁਲਿਸ ਨੇ ਸਿੱਧੀ ਨਹੀਂ ਕਾਰਵਾਈ ਕੀਤੀ, ਉਹ ਥਰੂ ਈਓ ਮਿਊਨਿਸਪੈਲਿਟੀ, ਉਹ ਚ ਨਾ ਤਾਂ ਪ੍ਰਧਾਨ ਦੇ ਸਾਈਨ ਹੋਏ, ਨਾ ਬਾਡੀ ਨੂੰ ਪੁੱਛਿਆ ਗਿਆ, ਐਮਸੀ ਸਾਹਿਬਾਨ ਨੂੰ ਪੁੱਛਿਆ ਗਿਆ, ਸਿੱਧਾ ਈਓ ਨੇ ਪੁਲਿਸ ਪ੍ਰੋਟੈਕਸ਼ਨ ਲੈ ਕੇ ਉਹ ਜਗ੍ਹਾ ਖਾਲੀ ਕਰਵਾ ਲਈ।
ਜੀ। ਈਓ ਜੀ। ਜੀ।
ਤੇ ਇਹ ਜਗ੍ਹਾ ਸਾਡੀ, ਇਹ ਤਾਂ ਇੱਕ ਰੀਸੈਂਟ ਐਗਜ਼ਾਮਪਲ ਆ, ਹੋਰ ਵੀ ਜਿੱਥੇ ਜਗ੍ਹਾ ਹੈਗੀਆਂ ਸਾਡੇ ਲਈ ਗੁੱਡ ਇਨਫ ਜਗ੍ਹਾ ਕੂੜੇ ਲਈ ਵੀ ਜਿੱਥੇ
ਜੀ। ਮਤਲਬ ਕਹਿਣ ਦੀ ਗੱਲ ਹੈ ਜੀ, ਪੁਲਿਸ ਪ੍ਰੋਟੈਕਸ਼ਨ ਲੈ ਕੇ ਚੜਵਾ ਨਹੀਂ ਰਹੇ ਈਓ।
ਹਾਂ ਅਸੀਂ ਉਹ ਜਗ੍ਹਾ ਖਾਲੀ ਕਰਵਾ ਲਈਏ, ਅਸੀਂ ਤਿਆਰ ਹਾਂ।
ਜੀ।
ਮੇਰੇ ਭਾਈ ਸਾਹਿਬ ਜਿਹੜੇ ਉਸ ਏਰੀਏ ਦੇ ਕੌਂਸਲਰ, ਗੀਤਾ ਕਲੋਨੀ ਦੇ ਕੌਂਸਲਰ ਵੀ ਆ, ਉਹਨਾਂ ਨੇ ਆਪ ਜਾ ਕੇ, ਨਾਲ ਸਾਡੇ ਸਫਾਈ ਸੇਵਕ ਸੀਗੇ, ਉੱਥੇ ਕੂੜਾ ਨੂੰ ਸੈਗਰੀਗੇਟ ਕਰਨ ਲਈ ਗਏ ਸੀ ਟਰਾਲੀ ਲੈ ਕੇ, ਤੇ ਉੱਥੇ ਸਾਡੇ ਕੌਂਸਲਰ ਸਾਹਿਬਾਨ ਹੀ, ਉਹ ਸਾਰੀ ਪ੍ਰੈਸ ਨੂੰ ਵੀ ਪਤਾ, ਫੋਟੋਆਂ ਵੀ ਲੱਗੀਆਂ, ਇਕੱਠੇ ਉਹਨਾਂ ਨੇ ਬੰਦੇ ਵੀ ਇਕੱਠੇ ਕਰਕੇ ਉੱਥੇ ਉਹ ਸਾਨੂੰ ਨਹੀਂ ਉੱਥੇ ਸਿੱਟਣ ਦਿੱਤਾ।
ਜੀ। ਜੀ। ਜੀ।
ਮੈਂ ਸਿਰਫ ਇਹੀ ਲੰਬੀ ਗੱਲ ਨਾ ਕਰਦਾ, ਮੈਂ ਰਿਕੁਐਸਟ ਕਰਦਾ ਮੈਂ ਮ, ਆਪਣੇ ਸਾਥੀ ਕੌਂਸਲਰ ਸਾਹਿਬ ਨੂੰ ਵੀ, MLA ਮੈਡਮ ਨੂੰ ਵੀ, ਈਓ ਨੂੰ ਮੈਂ ਤਾਕੀਦ ਕਰਦਾ ਵੀ ਜਲਦੀ ਤੋਂ ਜਲਦੀ ਇਹੋ ਜਿਹੀ ਜਗ੍ਹਾ ਜਿਵੇਂ ਇਹ ਪਈ ਆ, ਇਹਨੂੰ ਜਲਦੀ ਤੋਂ ਜਲਦੀ ਪੁਲਿਸ ਪ੍ਰੋਟੈਕਸ਼ਨ ਲੈ ਕੇ
ਜੀ।
ਅੱਛਾ।
ਜਿਵੇਂ ਹੋਰ ਡਰੱਗ ਪੈਡਲਰ ਤੋਂ ਆਪਦੀਆਂ ਜ਼ਮੀਨਾਂ ਜਗ੍ਹਾ ਛਡਵਾਈਆਂ, ਉਵੇਂ ਹੀ ਇਹਨੂੰ ਜਲਦ ਤੋਂ ਜਲਦ ਕਰਕੇ ਤਾਂ ਜੋ ਅਸੀਂ ਕੂੜੇ ਨੂੰ ਸੈਗਰੀਗੇਟ ਕਰਨ ਲਈ ਉਹ ਵਰਤੋਂ ਕਰ ਸਕੀਏ ਤੇ ਸਾਡੀ ਜਗ੍ਹਾ ਸਾਡੇ ਕੋਲ ਆਵੇ।
ਜੀ, ਠੀਕ ਹੈ ਜੀ।
ਚਾਹੇ ਕੋਈ ਵਿਰੋਧੀ ਕੌਂਸਲਰ, ਚਾਹੇ ਕੋਈ ਮੇਰੇ ਨਾਲ ਦੇ ਕੌਂਸਲਰ ਸਾਹਿਬਾਨ ਆ, ਜਦੋਂ ਤੱਕ ਕੌਂਸਲਰ ਜਾਂ ਪ੍ਰਧਾਨ ਅਫਸਰ ਨਹੀਂ ਪੂਰੇ ਕਰ ਸਕਦਾ ਇੱਥੇ ਕਮੇਟੀ 'ਚ, ਉਹ MLA ਸਾਹਿਬਾਂ ਹੀ ਕਰ ਸਕਦੀ, ਕਿਉਂਕਿ ਸਰਕਾਰ ਉਹਨਾਂ ਦੀ ਆ।
ਜੀ,
Because ਉਹ ਗਵਰਨਮੈਂਟ ਦਾ ਪਾਰਟ ਹੈ
ਜੀ,
ਕਾਫੀ ਸਾਲਾਂ ਤੋਂ ਇੱਥੇ ਸਟਾਫ ਨਹੀਂ ਪੂਰਾ। ਜਿੰਨਾ ਚਿਰ ਸਟਾਫ ਪੂਰਾ ਨਹੀਂ ਹੁੰਦਾ, ਉਨਾ ਚਿਰ ਕੋਈ ਵੀ ਆਪਾਂ ਨਾ ਤਾਂ ਕੋਈ ਉਹ ਬਣਨਾ, ਐਸਟੀਮੇਟ ਬਣਨਾ, ਨਾ ਕੋਈ ਵਿਕਾਸ ਦਾ ਕੰਮ ਹੋਣਾ, ਜਦੋਂ ਅਫਸਰ ਹੀ ਹੈ ਨਹੀਂ।
ਅਫਸਰ।
ਔਰ MLA ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੁਛ ਕੁ ਦਿਨਾਂ 'ਚ ਹੀ, ਇਹ ਲੰਬੀ ਗੱਲ ਨਹੀਂ ਵੀ ਮਹੀਨੇ 'ਚ ਵੀ ਉਹ ਕਰ ਸਕਦੇ ਆ। ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਨੂੰ ਵੀ ਮੇਰੇ ਵੱਲੋਂ ਰਿਕੁਐਸਟ ਆ। ਅੱਗੇ ਵੀ ਮੈਂ ਮੈਂ ਲਿਖਤੀ ਤੌਰ ਤੇ ਬਹੁਤ ਵਾਰੀ ਰਿਕੁਐਸਟ ਕਰ ਚੁੱਕਿਆ, ਮਤਲਬ ਸੈਂਕੜੇ ਵਾਰੀ ਕਰ ਚੁੱਕਿਆ ਵੀ ਸਟਾਫ ਪੂਰਾ ਕੀਤਾ ਜਾਵੇ, ਪਰ ਕਿਉਂਕਿ ਸਰਕਾਰ ਆਪ ਸਰਕਾਰ ਆ, ਸਰਕਾਰ ਵਿਰੋਧੀ ਪ੍ਰਧਾਨ ਆ ਮੈਂ, ਤਾਂ ਨਹੀਂ ਸੁਣਵਾਈ ਹੋ ਰਹੀ।
ਜੀ, ਜੀ ਜੀ।
ਮੈਂ MLA ਸਾਹਿਬਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਅਫਸਰ ਪੂਰੇ ਕਰ ਦੇਣ ਕੁਛ ਹੀ ਦਿਨਾਂ 'ਚ, ਤਾਂ ਜੋ ਸ਼ਹਿਰ ਦਾ ਸਹੀ ਤਰ੍ਹਾਂ ਹੱਲ ਨਿਕਲ ਸਕੇ।
ਹੋ ਸਕਦਾ ਜੀ ਤੁਸੀਂ ਆਪ ਨਿੱਜੀ ਤੌਰ ਤੇ, ਉਹ ਕਹਿ ਰਹੇ ਆ ਵੀ ਸਾਡੇ ਸਾਨੂੰ ਕਹਿੰਦੇ ਨਹੀਂਗੇ ਪ੍ਰਧਾਨ ਜੀ, ਜੇ ਉਹ ਸਾਨੂੰ ਕਹਿਣ ਰਲ ਮਿਲ ਕੇ, ਜਿਹੜਾ ਆਪਣਾ ਚਲੋ ਦੋ ਧੜੇ ਹੈਗੇ ਆ, ਦੋ ਧੜੇ ਬਣ ਗਏ ਆ, ਤੇ ਕਿਤੇ ਗਏ ਆ ਨਿੱਜੀ ਤੌਰ ਤੇ ਵੀ ਆਪਾਂ ਜਾ ਕੇ ਮਿਲਿਆ ਵੀ ਹੱਲ ਹੋ ਜਾਵੇ?
ਨਹੀਂ, ਆ ਹੁਣ ਨਿੱਜੀ ਤੌਰ ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਉਹ ਸੁਣ ਹੀ ਰਹੇ ਆ।
ਜੀ ਜੀ ਜੀ।
ਜੇ ਫੇਰ ਵੀ ਉਹਨਾਂ ਨੂੰ ਲੱਗਦਾ ਵੀ ਮੈਂ ਕਿਸੇ ਵੀ ਤਰੀਕੇ ਵੀ ਉਹਨਾਂ ਕੋਲੇ ਜਾ ਕੇ ਉਹਨਾਂ ਦਾ ਕੋਈ ਈਗੋ ਸੈਟੀਸਫਾਈ ਹੁੰਦਾ, ਤਾਂ ਮੈਂ ਉਹ ਜਾਣ ਨੂੰ ਤਿਆਰ ਹਾਂ ਜੀ।
ਜੀ, ਜਾਣ ਨੂੰ।
ਉਹ ਜਦੋਂ ਮਰਜ਼ੀ ਮੈਨੂੰ ਕੋਈ ਕਹੇ, ਮੈਂ ਜਾਣ ਨੂੰ ਤਿਆਰ।
ਅਸੀਂ ਅਸੀਂ ਸਾਡੇ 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 ਸਤਿਕਾਰਯੋਗ ਨੇ ਉਹ। ਮੈਂ ਆਪ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ, ਸਾਰਾ ਕੁਝ ਛੱਡ ਕੇ ਸ਼ਹਿਰ ਦੀ ਡਿਵੈਲਪਮੈਂਟ ਲਈ, ਉਹ ਵੀ ਸਾਡੇ ਹਾਊਸ ਦਾ ਚੌਵੀਵਾਂ ਮੈਂਬਰ ਨੇ। ਅਸੀਂ ਮੈਂ ਹੱਥ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਵਾਰਡ ਦੀ ਡਿਵੈਲਪਮੈਂਟ ਦੇ ਕੰਮ ਚੱਲਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਆ, ਸਾਡੇ ਮੂਹਰੇ ਲੱਗ ਕੇ ਕੰਮ ਕਰਵਾਉਣ, ਅਸੀਂ ਰੈਡੀ ਆ।
ਠੀਕ ਹੈ, ਚਲੋ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਹੈਗੀ ਆ, ਉਹਨਾਂ ਨੇ ਕਿਹਾ ਜੀ MLA ਸਾਹਿਬ ਨੂੰ ਅਸੀਂ ਦਫ਼ਤਰ ਦੇ ਵਿੱਚ ਜਾ ਕੇ ਰਿਕੁਐਸਟ ਕਰਾਂਗੇ ਤਾਂ ਕੀ ਉਹ ਨਗਰ ਕੌਂਸਲ ਦੇ ਜੋ ਮਸਲੇ ਹੈਗੇ ਆ ਉਹ ਹੱਲ ਕਰਨਗੇ।
ਜੀ, ਸ਼ਹਿਰ 'ਚ ਇਕੱਲੀ ਕੂੜੇ ਦੀ ਸਮੱਸਿਆ ਨਹੀਂ, ਸ਼ਹਿਰ ਦੇ ਆ ਸਾਰੇ ਕੰਮ ਡਿਵੈਲਪਮੈਂਟ ਦੇ ਰੁਕੇ ਹੋਏ ਨੇ।
ਜੀ।
ਬੁਰਾ ਹਾਲ ਆ, ਕੋਈ ਕਿਸੇ ਤਰ੍ਹਾਂ ਦੀਆਂ ਸੜਕਾਂ, ਗਲੀਆਂ, ਨਾਲੀਆਂ, ਹਰ ਇੱਕ ਪੱਖੋਂ ਸ਼ਹਿਰ ਦਾ ਡਿਵੈਲਪਮੈਂਟ ਦਾ ਕੰਮ ਰੁਕਿਆ ਹੋਇਆ।
ਜੀ।
ਕੂੜਾ ਤਾਂ ਇੱਕ ਹੁਣ ਇਸ਼ੂ ਬਣਾਇਆ ਗਿਆ ਵਾ, ਕਿਉਂਕਿ ਜਿਹੜਾ ਐਨਜੀਟੀ ਦੇ ਹੁਕਮਾਂ ਅਨੁਸਾਰ ਛੱਪੜ ਆ ਜਿਹੜੇ, ਉਹਨਾਂ 'ਚ ਕੂੜਾ ਨਹੀਂ ਸੁੱਟ ਸਕਦੇ।
ਠੀਕ ਹੈ।
ਉਹ ਸੈਕੰਡਰੀ।
ਇੱਕ ਅੱਜ ਅੱਜ ਮੈਂ ਤੁਹਾਡੀ ਗੱਲ ਰੋਕਦਾ, ਐਨਜੀਟੀ ਵੱਲੋਂ ਜਿਹੜਾ ਹੁਣ ਛੱਪੜਾਂ ਦੇ ਵਿੱਚ ਕੂੜਾ ਪਿਆ ਹੈਗਾ, ਉਹਦਾ ਹੁਣ ਨਗਰ ਕੌਂਸਲ ਨੂੰ ਕੋਈ ਪੈ ਰਿਹਾ ਕੋਈ ਜੁਰਮਾਨਾ ਜੀ?
ਹਾਂ। ਹੂੰ। ਜੁਰਮਾਨਾ ਜੁਰਮਾਨੇ ਪਾਏ ਜਾ ਰਹੇ ਆ ਜੀ ਪੂਰੇ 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 ਪੰਜਾਬ ਦੇ ਵਿੱਚ ਹੀ ਜਿੱਥੇ ਵੀ ਹੋ ਰਿਹਾ ਜਾਂ ਪੂਰੇ ਹਿੰਦੁਸਤਾਨ 'ਚ ਹੀ ਜਿੱਥੇ ਵੀ ਇਹ ਸਪੈਸ਼ਲ ਜਗਰਾਉਂ ਦੇ ਵਿੱਚ ਤਾਂ ਸਾਡੇ ਹੋਇਆ, ਜਾਣੀ ਕਿ ਹਰ ਇੱਕ ਜਗ੍ਹਾ ਹੀ ਪਾਇਆ ਜਾ ਰਿਹਾ ਜੀ ਉਹ।
ਪਰ ਡੇ ਕਹਿ ਰਹੇ ਸੀ ਨਾ। ਠੀਕ ਹੈ
ਫਿਰ ਜਿਹੜੇ ਸੈਕੰਡਰੀ ਪੁਆਇੰਟ ਹੈਗੇ ਨੇ, ਇਹਨਾਂ ਨੂੰ ਯੂਜ਼ ਕਰਨ ਲਈ ਜੇ ਕਿਹਾ ਜਾਂਦਾ, ਪਹਿਲਾਂ ਤਾਂ ਰੌਲਾ ਪਾਇਆ ਜਾ ਰਿਹਾ ਵੀ ਜਿਹੜੀ ਸ਼ਹਿਰ ਦਾ ਮੱਥਾ ਆ ਸਾਡਾ ਝਾਂਸੀ ਰਾਣੀ ਚੌਂਕ, ਇੱਥੇ ਕੂੜਾ ਨਹੀਂ ਹੋਣਾ ਚਾਹੀਦਾ।
ਜੀ।
ਸਾਰੇ ਸ਼ਹਿਰ ਦੀ ਸਮੱਸਿਆ, ਅਸੀਂ ਵੀ ਕਹਿੰਦੇ ਨਹੀਂ ਹੋਣਾ ਚਾਹੀਦਾ।
ਜੀ।
ਫਿਰ ਇਹਨਾਂ ਨੂੰ ਕਿਹਾ ਜਾ ਰਿਹਾ ਜੀ ਇੱਥੇ ਯੂਜ਼ ਕਰੋ ਇਹਨੂੰ।
ਜੀ।
ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਫਰਾਖ ਦਿਲੀ ਨਾਲ ਸਾਰੇ ਲੱਗਣਗੇ, ਸਹੀ ਨੀਤੀ ਨਾਲ, ਸਿਆਸਤ ਨਾ ਕਰਨ, ਪ੍ਰਧਾਨ ਨੂੰ ਉਲਝਾਇਆ ਨਾ ਜਾਵੇ, ਈਓ ਪ੍ਰਧਾਨ ਦਾ ਸਾਥ ਦੇਵੇ, MLA ਸਾਹਿਬ ਪ੍ਰੈਜ਼ੀਡੈਂਟ ਦਾ ਸਾਥ ਦੇਣ।
ਜੀ। ਜੀ।
ਖਾਸ ਕਰ ਜ਼ਿੰਮੇਵਾਰੀ ਆ ਸਰਕਾਰ ਦੀ। ਜਦੋਂ ਸਾਡੇ, ਮੈਂ ਹਰ ਵਾਰੀ ਇਹ ਰੌਲਾ ਪਾਉਣਾ ਕਿ ਸਾਡੇ ਨਗਰ ਕੌਂਸਲ ਏ ਕਲਾਸ ਕਮੇਟੀ ਆ, ਇਹਦੇ ਵਿੱਚ ਸਟਾਫ ਹੀ ਨਹੀਂ ਪੂਰਾ, ਸੈਂਟਰੀ ਇੰਸਪੈਕਟਰ ਨਹੀਂ ਹੈ, ਜੇਈ ਨਹੀਂ ਹੈ, ਕਿੱਦਾਂ ਕੰਮ ਹੋਣਗੇ ਜੀ?
ਜੀ।
ਜਦੋਂ ਅਫਸਰ ਹੀ ਹੈ ਨਹੀਂ, ਕੰਮ ਕਿੱਦਾਂ ਹੋਣਗੇ? ਇਹ ਐਵੇਂ ਗੱਲਾਂ 'ਚ ਪਖੰਡਵਾਦ ਨਾਲ ਸਾਰਾ ਕੁਝ ਚੱਲੀ ਜਾ ਰਿਹਾ।
ਮੇਨ ਮੇਸੀ ਜੀ ਹੈਗਾ ਆਪਣਾ ਜਿਹੜਾ ਹੱਲ ਹੈਗਾ ਕੂੜੇ ਦਾ, ਚਲੋ ਆਪਾਂ ਡੰਪ ਵੀ ਸਟਾਰਟ ਕਰਤੇ ਹੈ ਨਾ, ਹੋ ਜਾਣੇ ਹੈਗੇ ਆ ਉਹ, ਫਿਰ ਆਪਾਂ ਹੁਣ ਕੂੜਾ ਕਿਵੇਂ, ਮਤਲਬ ਪ੍ਰਧਾਨ ਜੀ ਉਹਨੂੰ ਜਿੱਥੇ ਪਹਿਲਾਂ ਕੋਈ ਗੱਲਬਾਤ ਚੱਲੀ ਉੱਥੋਂ ਚੁਕਾਈ ਜਾਊਗੀ ਜਾਂ ਕੋਈ
ਹਾਂ ਹਾਂ ਦੇਖੋ, ਜਗ੍ਹਾ ਨਵੀਂ ਜਗ੍ਹਾ ਲੈਣ ਦੀ ਹਰ ਵਾਰ ਗੱਲ ਚੱਲ ਰਹੀ ਆ, ਜਦ ਕਿ ਕਮੇਟੀ ਕੋਲ ਜਗ੍ਹਾ ਆਪਦੀ ਬਹੁਤ ਆ।
ਜੀ,
ਕਮੇਟੀ ਆਪਦੀ ਈਓ ਜਗ੍ਹਾ ਛੁਡਾਵੇ,
ਉਹ ਛਡਾਵੇ ਜਗ੍ਹਾ ਜੀ।
ਠੀਕ ਹੈ ਨਾ? ਇੰਨੀਆਂ ਜਗ੍ਹਾ ਪਈਆਂ ਵਾ ਸਾਡੇ, ਉਹ ਤਾਂ ਅਸੀਂ ਛੁਡਾ ਨਹੀਂ ਰਹੇ, ਨਵੀਂ ਦੀ ਮੰਗ ਕਰੀ ਜਾਂਦੇ ਆ। ਨਵੀਂ ਕਦੋਂ ਮਿਲੀ ਕਿਤੇ? ਜੇ ਫਿਰ ਨਵੀਂ ਵੀ ਸਾਡੀ ਕੋਈ ਐ ਰੋਕ ਲੂਗਾ, ਫਿਰ ਹਰ ਵਾਰ ਅਸੀਂ ਇਹ ਨਵਾਂ ਡਰਾਮਾ ਰਚਾਂਗੇ। ਉਹ
ਮਤਲਬ ਜਿਹੜੀਆਂ ਨਗਰ ਕੌਂਸਲ ਦੀਆਂ ਜੇ ਪਈਆਂ ਹੈਗੇ ਜਾਂ ਜਿਹਤੇ ਕਬਜ਼ੇ ਹੈਗੇ ਆ, ਉਹ ਪਹਿਲ ਦੇ ਆਧਾਰ 'ਤੇ ਸ਼ਾਹੂਕਾਰ
ਉਹ ਸ਼ਾਹੂਕਾਰਾਂ ਦੇ ਸ਼ਾਹੂਕਾਰਾਂ ਦੇ ਕਬਜ਼ੇ, ਉਹ ਤੋਂ ਡਰਦੇ ਨਾ ਈਓ ਨਾ ਕੋਈ ਹੋਰ, ਉਹ ਸੈਟਿੰਗਾਂ ਹੋਈਆਂ ਵੀਆਂ, ਉਹ ਉਹ ਉਧਰ ਨੂੰ ਨਹੀਂ ਜਾਣਾ। ਗਰੀਬ ਲੋਕਾਂ ਦੇ ਜਿਹੜੇ ਆ ਘਰ ਢਾਹ ਤੇ ਆ ਜੇ ਉਹ ਵੀ ਜੇ ਚਲੋ ਮੈਂ ਨਹੀਂ ਕਿਸੇ ਦੇ ਹੱਕ 'ਚ ਨਹੀਂ ਮੈਂ ਹੈਗਾ, ਜਿਹਨੇ ਮਾੜਾ ਕਰਮ ਕੀਤਾ ਉਹ ਭੁਗਤੂਗਾ।
ਜੀ, ਜੀ।
ਜੇ ਉਹਨਾਂ ਨੇ ਨਸ਼ੇ ਦੇ ਕੰਮ ਕੀਤੇ, ਉਹਨਾਂ ਦੇ ਢਾਹ ਢਾਏ ਜਾ ਰਹੇ ਆ, ਢਾਉਣੇ ਵੀ ਚਾਹੀਦੇ ਆ, ਕੋਈ ਗੱਲ ਨਹੀਂ।
ਜੀ।
ਪਰ ਇਹ ਨਹੀਂ ਹੈ ਕਿ ਕਾਨੂੰਨ ਕਿਸੇ ਲਈ ਵੱਖਰਾ, ਕਿਸੇ ਲਈ ਵੱਖਰਾ।
ਜੀ।
ਉਹ ਈਓ ਸਾਹਿਬ ਨੇ ਪਰਮਿਸ਼ਨ, ਉਹ ਉਹ ਸਿੱਧਾ ਪੁਲਿਸ ਨੇ ਨਹੀਂ ਢਾਏ, ਈਓ ਸਾਹਿਬ ਨੇ ਨਾਲ ਹੋ ਕੇ ਉਹਦਾ ਲਿਆਂਦਾ ਵੀ ਹਾਂਜੀ ਸਾਡੀਆਂ ਇਹ ਜਗ੍ਹਾ ਛੁਡਾ ਕੇ ਦਿੱਤੀਆਂ ਜਾਣ।
ਉਹ ਨਗਰ ਕੌਂਸਲ ਜੀ।
ਫਿਰ ਇਹ ਕੀ ਗੱਲ ਆ, ਉਹ ਗਰੀਬਾਂ ਤੇ ਲਾਗੂ ਹੋਊਗਾ?
ਜੀ।
ਜਿਹੜੇ ਸ਼ਾਹੂਕਾਰਾਂ ਦੇ ਕਬਜ਼ੇ ਹੋਏ ਵੇ ਆ, ਕੁਛ ਮੈਂਬਰ ਸਾਹਿਬਾਨ ਪੁਰਾਣੇ, ਕੋਈ ਹੋਰ ਪ੍ਰੈਜ਼ੀਡੈਂਟ ਪੁਰਾਣੇ, ਕੋਈ ਰਾਜਨੀਤਿਕ ਵੱਡੇ, ਉਹ ਉਹ ਪੋਸ਼ ਏਰੀਆ ਵਾਂਗੂ ਹੈਗੇ ਨੇ, ਅਮੀਰ ਮਤਲਬ ਵਿਰਸਾ, ਉਹ ਉਹ ਧਰਤੀ ਚੰਗੀ ਹੁਣ ਉਹ ਪੈਸਿਆਂ 'ਚ ਆਈ ਹੋਈ ਆ, ਉਧਰ ਨੂੰ ਤਾਂ ਨਹੀਂ ਹੁੰਦੇ।
ਜੀ। ਜੀ।
ਹੋਰ ਬੜੇ ਏਰੀਏ ਹੈਗੇ, ਉਧਰ ਨੂੰ ਤਾਂ ਨਹੀਂ ਹੁੰਦੇ। ਸੋ ਕਾਈਂਡਲੀ ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਜੇ ਭਾਈ ਚੰਗੀ ਨੀਤੀ ਨਾਲ ਕੰਮ ਕਰਨਾ ਤਾਂ ਈਓ ਸਾਹਿਬ ਆਪਣੀ ਹੀ ਜ਼ਮੀਨ ਛੁਡਾ ਕੇ, ਜਿਹੜੇ ਮੈਂਬਰ ਸਾਹਿਬਾਨ ਵੀ ਚਾਹੁੰਦੇ ਨੇ ਵੀ ਹੋਰ ਜ਼ਮੀਨ ਲਈ ਜਾਵੇ, ਆਪਦੀ ਛੁਡਾ ਕੇ ਉੱਥੇ ਹੀ ਸੈਗਰੀਗੇਟ ਕਰ ਲਓ ਕੂੜੇ ਨੂੰ।
ਸੈਕਟਰੀ ਜੀ। ਹਾਂਜੀ ਪ੍ਰਧਾਨ ਜੀ, ਮੇਨ ਆਪਣਾ ਜੋ ਜਗ੍ਹਾ ਦਾ ਹੋ ਗਿਆ ਹੈਗਾ ਜੀ, ਵੀ ਜੇ ਜਗ੍ਹਾ ਆਪਾਂ ਸਟਾਰਟ ਕਰਨੀ ਹੈਗੀ ਆ ਜਿੱਥੇ ਕੂੜਾ ਜਾਣਾ ਹੈਗਾ, ਲਾਸਟ ਮੇਰਾ ਹੀ ਸੀਗਾ ਵੀ ਆਪਾਂ ਜਿਹੜੇ ਕੋਈ ਡਿਸਪੋਜ਼ਲ ਤੁਸੀਂ ਇੱਧਰ ਕਹਿ ਰਹੇ ਹੋ ਮੰਡੀ ਕੋਲੇ ਵੀ ਜੋ ਕੁਛ ਉਹ ਜਗ੍ਹਾ ਪਈਆਂ ਹੈਗੀਆਂ, ਵੀ ਉਹ ਈਓ ਸਾਹਿਬ ਪ੍ਰਸ਼ਾਸਨ ਨਾਲ ਲੈ ਕੇ ਉਹ ਛਡਵਾਵੇ, ਫਿਰ ਹੱਲ ਹੈਗਾ ਜੀ ਬਸ ਆਪਣੇ ਕੋਲ।
ਬਿਲਕੁਲ, ਉੱਥੇ ਬੇਸਿਕਲੀ ਸਾਨੂੰ ਜਗ੍ਹਾ ਹੀ ਚਾਹੀਦੀ ਹੈ ਨਾ ਵੀ ਜਿੱਥੇ ਅਸੀਂ ਘਰਾਂ ਚੋਂ ਕੂੜਾ ਇਕੱਠਾ ਕਰਕੇ ਇੱਕ ਵਾਰੀ ਉੱਥੇ ਸਿੱਟ ਕੇ ਸੈਗਰੀਗੇਟ ਕਰ ਲਈਏ। ਉਹ 'ਚੋਂ ਸਾਡੇ ਕੋਲ ਮਸ਼ੀਨਾਂ ਹੈਗੀਆਂ, ਮਸ਼ੀਨਰੀ ਹੈਗੀ ਆ ਵੀ ਜਿਹੜਾ ਪਲਾਸਟਿਕ ਆ ਉਹਨੂੰ ਅਸੀਂ ਅਲੱਗ ਕਰਕੇ, ਉਹਨੂੰ ਕੰਪੈਕਟ ਕਰਕੇ ਉਹ ਵੇਚ ਸਕਦੇ ਹਾਂ, ਅਤੇ ਬਾਕੀ ਪਿੱਟਾਂ ਹੈਗੀਆਂ ਵੀ ਉੱਥੋਂ ਅਸੀਂ ਅਲੱਗ-ਅਲੱਗ ਕਰਕੇ ਕੂੜਾ ਕੂੜਾ ਤਾਂ ਵੈਸੇ ਹੀ ਅਸੀਂ ਇਹ ਕਹਿ ਦਿੱਤਾ ਗਿਆ ਸਫਾਈ ਸੇਵਕਾਂ ਵੱਲੋਂ ਵੀ ਔਰ ਸਾਡੇ ਮੋਟੀਵੇਟਰ ਵੀ ਰੱਖੇ ਹੋਏ ਆ ਵੀ ਘਰਾਂ 'ਚੋਂ ਕੂੜਾ, ਜਿਹੜਾ ਘਰ ਸਾਨੂੰ ਸੈਗਰੀਗੇਟ ਕਰਕੇ ਕੂੜਾ ਦਊ, ਅਲੱਗ-ਅਲੱਗ ਸੁੱਕਾ ਗਿੱਲਾ ਅਲੱਗ-ਅਲੱਗ ਕਰਕੇ, ਬਹੁਤ ਆਸਾਨ ਆ, ਕਿਉਂਕਿ ਮੋਟੀਵੇਟਰਾਂ ਨੂੰ ਵੀ ਬਹੁਤ ਸਾਲ ਹੋ ਗਏ ਜਾਗਰੂਕ ਕਰਦਿਆਂ ਨੂੰ, ਕੋਈ ਨਵੀਂ ਗੱਲ ਨਹੀਂ ਵੀ ਉਹ ਗੁੱਲਾ ਗਿੱਲਾ ਸੁੱਕਾ ਕਰਕੇ ਸਾਨੂੰ ਦੇਣਗੇ।
ਸੁੱਕਾ ਗਿੱਲਾ ਅੱਡ ਅੱਡ ਕਰਕੇ ਦਿਓ ਜੀ। ਜੀ
ਅਸੀਂ ਉੱਥੇ ਜਿਹੜੇ ਸਾਡੇ ਆਹ ਜਗ੍ਹਾ ਜਿਵੇਂ ਉਹ ਨੇੜੇ ਆ, ਕੋਈ ਦੂਰ ਨਹੀਂ, ਅਤੇ ਉਹ ਜਗ੍ਹਾ ਅਸੀਂ ਛੁਡਵਾ ਕੇ ਉੱਥੋਂ ਦੀ ਵਰਤੋਂ ਕਰਕੇ ਉੱਥੇ ਅਸੀਂ ਆਪਦਾ ਉਹ ਜਗ੍ਹਾ ਨੂੰ ਖਾਦ ਲਈ ਖਾਦ ਵਾਲੀ ਅਸੀਂ ਪਿੱਟਾਂ 'ਚ ਪਾ ਲਾਂਗੇ, ਜਿਹੜਾ ਪਲਾਸਟਿਕ ਆ ਅਸੀਂ ਉਹਨੂੰ ਆਪਦਾ ਇੱਥੇ ਸਾਡੇ ਕੋਲ ਮਸ਼ੀਨਰੀ ਮਸ਼ੀਨਰੀ ਹੈਗੀ।
ਜੀ। ਨਹੀਂ, ਮਤਲਬ ਮੇਨ ਪਹਿਲਾਂ ਇਹ ਤਾਂ ਮੇਨ ਤਾਂ ਆਪਣੇ ਪਹਿਲਾਂ ਛਡਾਏ ਜਾਣ, ਉਹ
ਹਾਂ ਹਾਂ, ਇਹ ਛੁਡਵਾਏ, ਕਿਉਂਕਿ ਜਿਹੜਾ ਈਓ ਸਾਹਿਬ ਅੱਜ ਕਹਿੰਦੇ ਵੀ ਨਵੀਂ ਜਗ੍ਹਾ ਲੈਣ ਨੂੰ ਟਾਈਮ ਬਹੁਤ ਲੱਗੂ, ਅਤੇ ਇਹ ਤਾਂ ਕਿਉਂਕਿ ਰੀਸੈਂਟਲੀ ਸਾਰਿਆਂ ਨੇ ਦੇਖਿਆ ਵੀ ਇੱਕ ਦਿਨ 'ਚ ਇਹਨਾਂ ਨੇ ਉਹ ਡਰੱਗ ਪੈਡਲਰ ਵਾਲੇ ਛੁਡਾਏ ਆ, ਅਤੇ ਉਵੇਂ ਹੀ ਇਹ ਜਾ ਕੇ ਐਸ ਐਸ ਪੀ ਸਾਹਿਬ ਆਪ ਖੜ੍ਹੇ ਸੀ।
ਟਾਈਮ ਲੱਗ ਜਾਊ।
ਹੁਣ ਜੇ ਇਹ ਸਮਾਜਿਕ ਇੱਕ ਬਹੁਤ ਵੱਡੀ ਪ੍ਰੋਬਲਮ ਖੜ੍ਹੀ ਹੋਈ ਹੋਈ ਆ ਕੂੜੇ ਦੀ, ਤਾਂ ਉਹ ਐਸ ਐਸ ਪੀ ਸਾਹਿਬ ਵੀ ਸਾਡੇ ਪਾਰਟ ਆ, MLA ਸਾਹਿਬ ਵੀ ਸਾਡੇ ਪਾਰਟ ਆ ਸ਼ਹਿਰ ਦੇ, ਅਤੇ ਅਸੀਂ ਇਕੱਠੇ ਹੋ ਕੇ ਕਿਉਂ ਨਾ ਪੱਤਰਕਾਰ ਸਾਹਿਬਾਨ ਨੂੰ ਵੀ ਮੈਂ ਕਹਿੰਦਾ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਇੱਥੇ ਧਿਆਨ ਦਿਓ ਇਹਦਾ, ਜਿਵੇਂ ਉਹ ਆਪਦਾ ਘੋਖ ਕੇ ਵੀ ਉਹਦੀਆਂ ਰਿਪੋਰਟਾਂ ਰੋਜ਼ ਲਾਉਣ ਅਖਬਾਰਾਂ 'ਚ, ਤਾਂ ਜੋ ਸਾਰੇ ਪ੍ਰਸ਼ਾਸਨ ਜਾਗੇ ਅਤੇ ਅਸੀਂ ਉਹ ਜਗ੍ਹਾ ਲੈ ਕੇ ਆਪਦਾ ਕੂੜੇ ਦੀ ਸਮੱਸਿਆ ਤੋਂ ਨਿਜਾਤ ਪਾ ਸਕੀਏ।
ਬਿਲਕੁਲ ਜੀ। ਪ੍ਰਧਾਨ ਜੀ, ਕੁਛ ਕੌਂਸਲਰ ਤੇ ਕੁਛ ਲੋਕ ਵੀ ਕਹਿ ਮਤਲਬ ਚਰਚਾ ਹੈਗੀ ਆ ਵੀ ਆਪਣੀ ਉੱਥੇ ਕੋਈ ਜਗ੍ਹਾ ਨਹੀਂ ਹੈਗੀ, ਉਹ ਕੀ ਹੈਗਾ ਉਹਦਾ ਮਤਲਬ ਜਗ੍ਹਾ ਹੈਗੀ ਆ ਜਾਂ ਕੀ ਹੈਗਾ ਜੀ? ਮਤਲਬ ਈਓ ਸਾਹਿਬ ਵੀ ਉਹ ਕਲੀਅਰ ਨਹੀਂ ਕਰਦੇ ਕਰਦੇ
ਦੇਖੋ ਇਹਦਾ ਇਹਦਾ ਜੀ ਦੇਖੋ ਹੰਡਰਡ ਪਰਸੈਂਟ ਜਗ੍ਹਾ ਵਾ, ਉਹਦੇ ਕਾਗਜ਼ ਹੈਗੇ ਆ ਜੀ, ਤਿੰਨ ਮੈਂਬਰੀ ਕਮੇਟੀ ਬਣੀ ਸੀ ਏ ਡੀ ਸੀ ਵੱਲੋਂ, ਉਹਨੇ ਰਿਪੋਰਟ ਕੀਤੀ ਹੋਈ ਆ ਵੀ ਉਹ ਜਿਹੜੀਆਂ ਰਜਿਸਟਰੀਆਂ ਹੋਈਆਂ ਹੋਈਆਂ ਗਲਤ ਹੋਈਆਂ।
ਜੀ। ਜੀ। ਗਲਤ ਹੋਈਆਂ।
ਉਹ 'ਚ ਤਾਂ ਜਿਹੜੀ ਕੋਈ ਜੈਨੂਅਨ ਰਜਿਸਟਰੀ ਹੋਊਗੀ ਤਾਂ ਉਹ ਦਿਖਾ ਕੇ ਆਪਦਾ ਉਹ ਜਗ੍ਹਾ ਨਹੀਂ ਛੇੜੀ ਜਾਊ, ਕੋਈ ਅਸੀਂ ਕਬਜ਼ੇ ਥੋੜ੍ਹਾ ਕਰਨੇ ਆ ਜੀ।
ਨਹੀਂ ਨਹੀਂ, ਬਿਲਕੁਲ।
ਜਿਹੜੀ ਜਗ੍ਹਾ ਸਾਡੀ ਪਈ ਆ, ਅਸੀਂ ਤਾਂ ਹੀ ਇੰਨੇ ਚਿਰ ਤੋਂ ਰੌਲਾ ਪਾ ਰਹੇ ਹਾਂ ਜੇ ਉਹ ਜਗ੍ਹਾ ਸਾਨੂੰ ਮਿਲ ਗਈ ਤਾਂ ਅਸੀਂ ਕੂੜੇ ਦਾ ਲਗਭਗ ਹੱਲ ਸਾਡਾ ਹੋ ਜਾਊਗਾ।
ਜੀ ਹੋ ਜੂ।
ਕੋਈ ਸਾਨੂੰ ਆਹ ਸਾਨੂੰ ਆਹ ਝਾਂਸੀ ਚੌਂਕ ਵਾਲਾ ਡੰਪ ਚਲਾਉਣ ਦੀ ਲੋੜ ਨਹੀਂ।
ਜੀ।
ਉਹਦਾ ਕੂੜਾ ਅਸੀਂ ਕੁਛ ਇੱਥੇ ਲੈ ਆਵਾਂਗੇ, ਕੁਛ
ਡਰੱਗ ਵੀਰੇ, ਡਰੱਗ ਪੈਡਲਰ ਤਾਂ ਦੂਰ, ਆਪਣੇ ਉਹ ਏਰੀਏ 'ਚ ਜਦੋਂ ਉਹਦੇ 'ਚ ਵੀ ਕੀਤਾ ਹੀ ਪੀਪੀ ਐਕਟ 'ਚ ਵੀ ਪੀਪੀ ਐਕਟ 'ਚ ਕੇਸ ਲੱਗ ਸਕਦੇ ਆ।
ਹਾਂ, ਉਹ ਵਕੀਲ ਸਾਹਿਬ ਬਿਹਤਰ ਤਰੀਕੇ ਨਾਲ ਦੱਸ ਸਕਦੇ ਆ ਵੀ ਆਪਾਂ ਜਲਦੀ ਕਿਵੇਂ ਛੁਡਾ
ਜੀ।
ਜੇ
ਸਕਦੇ ਹਾਂ।
ਹਾਂਜੀ।
ਜਿਵੇਂ ਹੁਣ ਜੇ ਪਹਿਲੀ ਗੱਲ ਤਾਂ ਉਹ ਹੈ ਹੀ ਕਮੇਟੀ ਦੀ ਜਗ੍ਹਾ ਵਾ, ਉਹ ਕਾਗਜ਼ਾਂ 'ਚ ਵੀ, ਨੰਬਰਾਂ 'ਚ ਵੀ ਸਾਰਾ ਕੁਝ ਹੈਗਾ। ਜੇ ਇਹਨਾਂ ਨੂੰ ਲੱਗਦਾ ਹੀ ਆ, ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਜਿਵੇਂ ਇਹਨਾਂ ਨੇ ਛਡਾਉਂਦੀ। ਜੇ ਰਾਤੋਂ ਰਾਤ, ਮੈਂ ਤਾਂ ਪਹਿਲਾਂ ਵੀ ਕਿਹਾ ਵਾ ਵੀ ਪੁਲਿਸ ਪ੍ਰੋਟੈਕਸ਼ਨ ਲੈ ਕੇ ਜੇ ਆਪਣੀ ਜਗ੍ਹਾ ਤੁਸੀਂ ਰਾਤੋਂ ਰਾਤ ਆਪਣੀ ਜਗ੍ਹਾ ਤੇ ਕਬਜ਼ਾ ਲੈ ਸਕਦੇ ਹੋ ਇਹ ਡਿਮੋਲ ਡੈਮੋਲੀਸ਼ਨ ਕਰਕੇ, ਤਾਂ ਇੱਥੇ ਵੀ ਕਿਉਂ ਨਹੀਂ ਲੈ ਸਕਦੇ? ਤੇ ਇੱਕ ਗੱਲ ਜਿਹੜੀ ਅੱਜ ਅੰਦਰ ਮੈਂ ਉਸ ਦਿਨ ਵੀ ਇਸੇ ਗੱਲ ਤੇ ਹੀ ਬੋਲਿਆ ਸੀ ਵੀ ਸਿਆਸਤ ਜਿਹੜੀ ਰਾਜਨੀਤੀ ਆ, ਉਹ ਸਾਰੇ ਕੌਂਸਲਰ ਭਰਾ ਛੱਡ ਦਿਓ ਇੱਕ ਪਾਸੇ। ਤੁਸੀਂ ਸਾਰੇ ਬਾਜ਼ਾਰ ਨੂੰ ਨਾਲ ਲੈ ਕੇ ਤੁਸੀਂ ਧਰਨਾ ਦਿੱਤਾ ਸੀ, ਧਰਨਾ ਦੇ ਕੇ ਉਸ ਧਰਨੇ ਦੇ ਵਿੱਚ ਤੁਸੀਂ ਖੁਦ ਕਿਹਾ ਕਿ ਇਹ ਜਿਹੜਾ ਹਾਰਟ ਹਾਰਟ ਜਿਹੜਾ ਦਿਲ ਆ ਸਾਡੇ ਸ਼ਹਿਰ ਦਾ, ਕਿ ਇੱਥੇ ਕੂੜਾ ਨਹੀਂ ਸਿੱਟਿਆ ਜਾਣਾ ਚਾਹੀਦਾ। ਫਿਰ ਮੇਰੇ ਭਰਾ ਤਾਂ ਮੇਰੀਆਂ ਮਾਤਾਵਾਂ ਅੰਦਰ ਜਾ ਕੇ ਫੇਰ ਉਹੀ ਗੱਲ, ਫਿਰ ਉਹ ਕੀ ਕੀ ਮਤਲਬ ਉਹ ਰਾਜਨੀਤੀ ਕਾਹਦੀ, ਅੰਦਰ ਜਾ ਕੇ ਫੇਰ ਉਹੀ ਗੱਲ ਵੀ ਕੂੜਾ ਫੇਰ ਉੱਥੇ ਸੁੱਟਿਆ ਜਾਵੇ।
ਕਿਉਂਕਿ
ਜੀ।
ਕਿਉਂਕਿ ਅਸੀਂ ਇੰਨਾ ਜ਼ੋਰ ਲਾ ਕੇ ਉੱਥੋਂ ਖਾਲੀ ਕਰਾਇਆ ਤੇ ਫਿਰ ਇਹ ਫਿਰ ਸਿਆਸਤ ਕਰ ਰਹੇ ਆ, ਇਹ ਕਹਿ ਰਹੇ ਆ ਜੀ ਉਹਨੂੰ ਚਾਲੂ ਕਰੋ।
ਬਿਲਕੁਲ। ਚਾਲੂ ਕਰੋ।
ਤੇ ਉਹ
ਡਿਵੈਲਪਮੈਂਟ ਦੇ ਡ- ਅਹ ਇਹ ਤਾਂ ਚਲੋ ਕੂੜੇ ਤੇ ਚਲੋ ਗੱਲ ਹੋ ਗਈ। ਮੈਂ ਇਹ ਵੀ ਕਹਿਣਾ, ਮੈਂ ਬਾਰ-ਬਾਰ ਫਿਰ ਉਹਨਾਂ ਨੂੰ ਕਹਿਣਾ, ਉਸ ਗੱਲ ਤੇ ਕੋਈ ਨਹੀਂ ਆਉਂਦਾ। ਚਲੋ ਕੂੜੇ ਦਾ ਵੀ ਚੱਲੂਗਾ, ਰਹਿ ਗਏ ਸਾਡੇ ਕੋਲੇ ਛੇ ਮਹੀਨੇ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਡਿਵੈਲਪਮੈਂਟ ਤੇ ਕੰਮ ਕਰ ਲਓ, ਕੱਲ ਨੂੰ ਅਸੀਂ ਕਿਹੜਾ ਮੂੰਹ ਲੈ ਕੇ ਕਿਸੇ ਕੋਲੇ ਜਾਣਾ।
ਜਾਣਾ ਹੈਗਾ। ਹਾਂਜੀ ਸਿੱਧੂ ਸਾਹਿਬ ਜੀ, ਬਸ ਥੋੜੇ ਲਫ਼ਜ਼ਾਂ ਜੀ। ਹਾਂਜੀ ਜੀ, ਅੱਜ ਦੀ ਜੋ ਮੀਟਿੰਗ ਹੈ, ਉਹ ਲੱਗਦਾ ਸਿੱਟਾ ਕੋਈ ਨਿਕਲਿਆ ਇਹਦੇ ਵਿੱਚ?
ਹਾਂਜੀ। ਸਿੱਟਾ ਜੋ ਮੈਂ ਤਾਂ ਮੀਟਿੰਗ ਦੇ ਵਿੱਚ ਗਿਆ ਨਹੀਂ, ਮੇਰੀ ਵਾਈਫ ਕਾਉਂਸਲਰ ਆ, ਉਹ ਮੀਟਿੰਗ ਵਿੱਚ ਗਏ ਸੀਗੇ, ਪਰ ਜੋ ਮੈਨੂੰ ਪਤਾ ਲੱਗਿਆ ਵੀ ਸਿੱਟਾ ਕੋਈ ਨਹੀਂ ਨਿਕਲਿਆ।
ਜੀ।
ਇਹਨਾਂ ਨੇ ਜਿਹੜੇ ਕ- ਕ- ਹੈਗੇ ਆ ਕੁਝ ਕਾਉਂਸਲਰ, ਉਹਨਾਂ ਨੇ ਇਹ ਗੱਲ ਕਹਿਤੀ ਜਿਹੜੇ ਪੁਰਾਣੇ ਡੰਪ ਜਿੱਥੇ ਕੂੜਾ ਸਿੱਟਿਆ ਜਾਂਦਾ ਸੀਗਾ ਵੀ ਉਹ ਕੂੜਾ ਉੱਥੇ ਸਿੱਟ ਦਿਓ।
ਮੇਨ ਜਗ੍ਹਾ ਜੀ, ਜਗ੍ਹਾ ਜਿੰਨਾ ਟਾਈਮ ਜਗ੍ਹਾ ਨਹੀਂ ਆਪਾਂ ਨੂੰ ਮਿਲਦੀ ਵੀ ਉਹ ਚਾਲੂ ਕੀਤੇ ਜਾਣ।
ਤੇ ਵੀ ਹਾਂ ਨਹੀਂ, ਚਲੋ ਉਹ ਚਾਲੂ ਹੋ, ਮੰਨ ਲਓ ਚਾਲੂ ਹੋ ਵੀ ਜਾਂਦੇ ਆ, ਉਹ ਚਾਲੂ ਕਰਕੇ ਸ- ਫੇਰ ਕਿੱਥੇ ਲੈ ਕੇ ਜਾਣਗੇ ਕੂੜਾ?
ਉਹ ਵੀ ਹਜੇ ਕਲੀਅਰ ਨਹੀਂ ਹੈਗੀ ਗੱਲ।
ਉਸ ਦਿਨ ਤਾਂ ਉਹ ਬੰਦ ਕਰਾਉਣ ਲਈ ਉਹ ਬੰਦ ਕਰਾਉਣ ਲਈ।
ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ ਡੰਪ ਨੂੰ ਬੰਦ ਕਰ ਦਿਓ, ਚਲੋ ਬੰਦ ਕਰਾ ਤੇ ਪ੍ਰਧਾਨ ਜੀ ਦੀ ਮਿਹਰਬਾਨੀ ਨਾਲ ਬੰਦ ਹੋ ਗਿਆ ਉਹ, ਉੱਥੇ ਲੋਕ ਲੱਗ ਗਿਆ, ਲੋਕਾਂ ਨੇ ਖੁਸ਼ੀ ਮਨਾਈ, ਸਾਰੇ ਸ਼ਹਿਰ ਨੇ ਖੁਸ਼ੀ ਮਨਾਈ, ਉਹ ਬੰਦ ਹੋ ਗਿਆ ਡੰਪ ਮੰਨ ਲਓ, ਠੀਕ ਹੈ ਨਾ ਗੱਲ।
ਜੀ। ਜੀ। ਜੀ।
ਹੁਣ ਕੱਲ ਨੂੰ ਫੇਰ ਕੂੜਾ ਸੁੱਟ ਦਿੰਦੇ ਆ ਉੱਥੇ, ਇਹ ਕਹਿੰਦਾ ਫੇਰ ਸੁੱਟੋ ਉੱਥੇ ਕੂੜਾ, ਉੱਥੇ ਫੇਰ ਕਿੱਥੇ ਲੈ ਕੇ ਜਾਣਗੇ? ਜਗ੍ਹਾ ਤਾਂ ਪਹਿਲਾਂ ਹੀ ਹੈ ਨਹੀਂ ਆਪਣੇ ਕੋਲੇ।
ਜਗ੍ਹਾ ਹੈ ਨਹੀਂ ਗੀ।
ਇਸ ਕਰਕੇ ਇਹਨਾਂ ਨੂੰ ਰਸ- ਰਾਜਨੀਤੀ ਛੱਡ ਕੇ ਇਹ ਸ਼ਹਿਰ ਦੀ ਬਿਹਤਰੀ ਬਾਰੇ ਸੋਚਣਾ ਚਾਹੀਦਾ ਵੀ ਅਸੀਂ ਕਰ ਕੀ ਸਕਦੇ ਹਾਂ। ਉਹ ਇਹੋ ਜਗ੍ਹਾ ਲਵੇ। ਹੁਣ ਪਹਿਲਾਂ ਕਹਿੰਦੇ ਸੀ ਜਗ੍ਹਾ ਨਹੀਂ ਲੈਂਦੇ, ਫਿਰ ਕਹਿੰਦੇ ਸਮਾਜ ਸੇਵੀ ਨੇ ਜਗ੍ਹਾ ਲੱਭਤੀ, ਸਾਢੇ ਚਾਰ ਕਿੱਲੇ ਜਗ੍ਹਾ ਲੱਭਤੀ।
ਜੀ।
ਉਹ ਕਹਿੰਦਾ ਲਓ ਜੀ ਆਹ ਪਈ ਆ ਜਗ੍ਹਾ ਲੈ ਲਓ।
ਜੀ।
ਇਹ ਉਹ ਉਹਨੇ ਮੈਨੂੰ ਮਿਲਿਆ, ਮੈਨੂੰ ਦੱਸਿਆ ਉਹਨੇ, ਕਹਿੰਦਾ ਜੀ ਆਹ ਜਗ੍ਹਾ ਲੱਭਤੀ ਸਾਢੇ ਚਾਰ ਕਿੱਲੇ ਤੇ ਆਪਣੇ ਈਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਆਪਾਂ ਜਗ੍ਹਾ ਲੈ ਨਹੀਂ ਸਕਦੇ।
ਬਿਲਕੁਲ।
ਇਹ ਗੱਲ ਤਾਂ ਮੈਂ ਪਹਿਲਾਂ ਤੋਂ ਕਹਿ ਰਿਹਾ, ਰੋਜ਼ ਕਹਿ ਰਿਹਾ, ਆਪਾਂ ਹਰੇਕ ਮੀਟਿੰਗ 'ਚ ਮੈਂ ਗੱਲ ਕਹਿਣਾ ਵੀ ਜਗ੍ਹਾ ਆਪਣੇ ਤੌਰ ਤੇ ਨਾ ਹਾਊਸ ਲੈ ਸਕਦਾ, ਨਾ ਪ੍ਰਧਾਨ ਲੈ ਸਕਦਾ, ਨਾ ਕੋਈ ਐਮਸੀ ਲੈ ਸਕਦਾ। ਇਹ ਬਾਰ-ਬਾਰ ਇੱਥੇ ਸਿਆਸਤ ਕਰਦੇ ਵੀ ਜਗ੍ਹਾ ਲੈ ਲਓ ਜੀ, ਜਗ੍ਹਾ ਲੈ ਲਓ, ਸਿੱਟਣ ਨੂੰ ਜਗ੍ਹਾ ਲੈ ਲਓ। ਜਗ੍ਹਾ ਲੈ ਲਵਾਂਗੇ ਕਿਵੇਂ, ਜਦੋਂ ਆਪਣੇ ਕੋਲ ਤਾਂ ਪਹਿਲਾਂ ਹੀ ਜਗ੍ਹਾ ਆਪਦੀਆਂ ਜਗ੍ਹਾ ਪਈਆਂ, ਉਹਨਾਂ ਦੇ ਲੋਕ ਕਬਜ਼ਾ ਕਰੀ ਬੈਠੇ ਆ, ਉਹ ਆਪਾਂ ਛੁਡਾ ਨਹੀਂ ਰਹੇ।
ਉਹ ਉਹ ਨਹੀਂ ਛੁਡਾ ਰਹੇ, ਉਹ ਨਹੀਂ ਛੁਡਾ।
ਕੱਲ੍ਹ ਨੂੰ ਉਹ ਜਗ੍ਹਾ ਹੋਰ ਲੈ ਲਾਂਗੇ, ਉੱਥੇ ਲੋਕ ਕਬਜ਼ਾ ਕਬਜ਼ਾ ਕਰ ਲੈਣਗੇ, ਫਿਰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਤੁਰੇ ਜਾਵਾਂਗੇ ਜਗ੍ਹਾ ਲੈਂਦੇ ਆਏ।
ਠੀਕ।
ਇਸ ਕਰਕੇ ਰਾਜਨੀਤੀ ਛੱਡ ਕੇ ਸਾਰਿਆਂ ਨੂੰ ਹੀ, ਇਹ ਨਹੀਂ ਵੀ ਇਕੱਲੇ ਸਾਰਿਆਂ ਨੂੰ ਰਾਜਨੀਤੀ ਛੱਡ ਕੇ ਇਹੋ ਇਹੋ ਰਾਜਨੀਤੀ 'ਚ ਨਾ ਫਸੇ, ਉਹ ਆਪਦੀ ਡਿਊਟੀ ਕਰੇ, ਆਪਦੀ ਡਿਊਟੀ ਕਰੇ।
ਅੱਛਾ,
ਉਹ ਮੇਰੇ ਮੇਰਾ ਮੇਰਾ ਕਾਨੂੰਨ ਮੈਨੂੰ ਕੀ ਕਹਿੰਦਾ, ਮੈਂ ਕੀ ਕਰ ਸਕਦਾ। ਇਹ ਨਾ ਕਰੇ ਵੀ ਹਾਂ ਮੈਨੂੰ ਆਹ ਫਲਾਣੇ ਕੌਂਸਲਰ ਨੇ ਕਹਿਤਾ ਜੀ, ਮੈਨੂੰ MLA ਨੇ ਮੈਨੂੰ ਐਂ ਕਹਿਤਾ, ਉਹ ਗੱਲਾਂ ਛੱਡੇ, ਉਹ ਆਪਦੀ ਡਿਊਟੀ ਕਰੇ, ਡਿਊਟੀ ਜਿਹੜੀ ਤਨਖਾਹ ਦਿੰਦੀ ਹੈ ਗੌਰਮੈਂਟ ਨੂੰ। ਇਹੀ ਬੇਨਤੀ ਆ ਵੀ ਸ਼ਹਿਰ ਨੂੰ ਨਰਕ ਨਾ ਬਣਾਓ। ਇਸ ਕਰਕੇ ਸਾਰਾ ਰਾਜਨੀਤੀ ਛੱਡ ਕੇ ਆਪਾਂ ਸ਼ਹਿਰ ਨੂੰ ਵਧੀਆ ਤਰੀਕੇ ਨਾਲ ਚਲਾਓ। ਟਾਈਮ ਬਹੁਤ ਘੱਟ ਰਹਿ ਗਿਆ। ਜਿਵੇਂ ਹੁਣ ਧਰਨੇ ਲਾਉਂਦੇ ਆ ਆਪ, ਹੁਣ ਲੋਕਾਂ ਲੋਕ ਲਾਉਣਗੇ, ਮੁੜ ਕੇ ਛੇ ਸੱਤ ਮਹੀਨੇ ਰਹਿ ਗਏ, ਕਿਸੇ ਨੇ ਬਾੜਾਂ 'ਚ ਵੜਨ ਨਹੀਂ ਦੇਣਾ।
ਠੀਕ ਹੈ, ਧਰਨਾ ਹੈਗਾ ਜੀ ਹੁਣ ਲੋਕ ਲੋਕਾਂ ਨੇ ਲਾਉਣਾ ਜਿਹੜਾ। ਚਲੋ ਆਪਾਂ ਕੌ- ਕੌਂਸਲਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ ਹੈਗੀ ਆ ਤੇ ਰਾਣਾ ਜੀ ਨਾਲ ਗੱਲਬਾਤ ਕੀਤੀ ਹੈਗੀ ਆ, ਜੋ ਕੂੜੇ ਦੀ ਸ- ਸਮੱਸਿਆ ਹੈਗੀ ਆ। ਉਹਨਾਂ ਨੇ ਕਿਹਾ ਹੈਗਾ ਵੀ ਈਓ ਤੇ ਕੌਂਸਲਰ ਸਾਰੇ ਰਲ ਮਿਲ ਕੇ ਇਸ ਮਸਲੇ ਦਾ ਹੱਲ ਕਰ ਲੈਣ, ਨਹੀਂ ਤਾਂ ਕਹਿ ਸਕਦੇ ਆ ਵੀ ਜਿੰਨਾ ਹੁਣ ਕੂੜੇ ਦਾ ਹਾਲ ਬੁਰਾ ਹੋਇਆ ਹੈਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸ਼ਹਿਰ ਦੇ ਨਗਰ ਕੌਂਸਲ ਦੇ ਮੂਹਰੇ ਜ਼ਰੂਰ ਬੈਠਣਗੇ। ਜਿਹੜੀ ਚਰਚਾ ਹੋ ਰਹੀ ਆ, ਜੋ ਆਉਣ ਵਾਲੇ ਦਿਨਾਂ 'ਚ ਧਰਨਾ ਲੱਗਣਾ ਹੈਗਾ, ਉਹ ਕੌਂਸਲਰ ਸੋਚ ਲੈਣ। ਪਰ ਜਿਵੇਂ ਜਿਵੇਂ ਕਹਿ ਸਕਦੇ ਨਾ ਵੋਟਾਂ ਨੇੜੇ ਆ ਰਹੀਆਂ ਹੈਗੀਆਂ, ਉਸੇ ਤਰ੍ਹਾਂ ਉਹ ਜੋ ਕੌਂਸਲਰ ਹੈਗੇ ਆ, ਉਹ ਆਪਦੇ ਆਪਦੇ ਵਾਰਡਾਂ ਵਿੱਚ ਗੇੜੇ ਵੀ ਉਹਨਾਂ ਨੇ ਵਧਾਤੇ ਹੈਗੇ ਆ, ਚਿੰਤਾ ਜ਼ਰੂਰ ਹੈਗੀ ਆ। ਤੁਸੀਂ ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲ।